ਹੁਣ ਇੱਕ ਪਾਸੇ ਪੱਚੀਆਂ ਸਾਲਾਂ ਦਾ ਹੋਵੇ ਤੇ ਇੱਕ ਪਾਸੇ ਪਚੱਤਰ ਸਾਲ ਦਾ ਹੋਵੇ, ਪੰਜਾਹ ਸਾਲ ਦਾ ਫਰਕ। ਜਿਹੜਾ ਪਚੱਤਰ ਸਾਲਾਂ ਦਾ ਬਜ਼ੁਰਗ, ਤੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਕਹਿੰਦੇ ਐ, ਸੱਠੀ ਕੇ ਬੁਢੇਪਾ ਆਵੈ, ਸਤਰਹ ਕਾ ਮਤ ਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੈ। ਕਹਿੰਦੇ ਜਿਹੜਾ ਸੱਠ ਪਾਰ ਕਰ ਗਿਆ ਨਾ, ਕਹਿੰਦੇ ਉੱਤੇ ਬੁੱਢਾ ਹੋ ਗਿਆ। ਜਿਹੜਾ ਸੱਤਰ ਪਾਰ ਕਰ ਗਿਆ, ਕਹਿੰਦੇ ਉਹਦੀ ਮੱਤ ਨਹੀਂ ਕੰਮ ਕਰਦੀ ਓਨੀ, ਗੁਰੂ ਸਾਹਿਬ ਕਹਿੰਦੇ। ਪਰ ਨਾਲ ਗੁਰੂ ਸਾਹਿਬ ਨੇ ਨਾ ਇੱਕ ਗੱਲ ਸ਼ਬਦ ਦੇ ਵਿੱਚ ਕਹੀ ਕਿ ਗੁਰਮੁਖ ਬੁੱਢੇ ਕਦੇ ਨਹੀਂ।